ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਆਹ ਦੇਖੋ ਜੀ, ਸਾਡੀ 60-65 ਦਿਨ ਦੀ ਮਿਰਚ ਹੋ ਗਈ ਜੀ। ਇਹ ਲక్ష్ਮੀ ਵਾਲਿਆਂ ਦਾ ਬੀਜ ਹੈ ਜੀ, 4122। ਆਹ ਦੇਖੋ, ਇਹਦੀ ਫਸਟ ਮਤਲਬ ਨੀਚੋਂ ਫਰੂਟਿੰਗ ਦੇਖੋ ਸ਼ੁਰੂ ਹੋ ਗਈ ਜੀ। ਆਹ ਨੀਚੇ ਦੇਖੋ,
ਇਹ ਤਾਂ ਕਾਫੀ ਬੜੀਆਂ ਬੜੀਆਂ ਮਿਰਚਾਂ ਬਾਈ, ਉਹ ਥੱਲੇ ਲੱਗੀ ਹੋਈ ਜੜਾਂ 'ਚ।
ਆਹ ਦੇਖ, ਇਹ ਦੇਖੋ ਜੀ, ਆਹ ਦੇਖੋ ਜੀ, ਬਹੁਤ ਕੜਵੀ ਮਿਰਚ ਹੈ, ਭਰੀ ਪਈ ਹੈ ਜੀ। ਔਰ ਇਹਦੇ 'ਤੇ ਕੋਈ ਬਿਮਾਰੀ ਨਹੀਂ ਆਉਂਦੀ ਜੀ, ਅਸੀਂ ਕੋਈ ਸਪਰੇਅ ਨਹੀਂ ਕਰੀ ਇੱਦਾਂ ਦੀ ਇਹਦੇ 'ਤੇ, ਮਤਲਬ M45 ਦੀ ਉਹ ਸਪਰੇਅ ਕਰ ਰਹੇ ਹਾਂ ਫੰਗੀਸਾਈਡ ਦੀ, ਔਰ ਹੋਰ ਕੋਈ ਇਹਦੇ 'ਤੇ ਰੋਗ ਰੂਗ ਹੈ ਨਹੀਂ। ਬਾਕੀ ਜੀ ਕਿਆ ਕਹਿੰਦੇ ਆਪਣਾ ਬਸ ਖਾਦ ਪਹਿਲਾਂ ਤਾਂ ਜੀ DAP ਪਾਈ ਹੈ ਲਾਉਣ ਤੋਂ ਪਹਿਲਾਂ, DAP ਤੋਂ ਬਾਅਦ 13045 ਦੀ ਸਪਰੇਅ ਕਰੀ ਹੈ, 25 ਦਿਨ ਬਾਅਦ ਇਹਦੇ 'ਤੇ ਰੂੜੀ ਦੀ ਖਾਦ ਪਾਈ ਹੈ ਜੀ।
ਖਾਦ ਕਿਹੜੀ ਕਿਹੜੀ ਪਾਈ ਇਹਦੇ 'ਚ?
ਬਾਕੀ ਹੋਰ ਤਾਂ ਕੁਛ ਨਹੀਂ। ਥ੍ਰਿਪਸ ਇਹਨੂੰ ਬਹੁਤ ਘੱਟ ਲੱਗਦੀ, ਥ੍ਰਿਪਸ ਦੀ ਜ਼ਿਆਦਾ ਅਟੈਕ ਇਹਦੇ 'ਤੇ ਹੁੰਦਾ ਨਹੀਂ। ਬਸ ਇਹਦੇ ਜੜ੍ਹ 'ਤੇ ਹੀ ਹੈ, ਜੜ੍ਹ 'ਤੇ ਹੀ ਮਤਲਬ ਪ੍ਰੋਪਰ ਬਿਮਾਰੀ ਲੱਗਦੀ ਹੈ ਜੀ ਇਹਨੂੰ। ਜੇ ਲੱਗਦੀ ਹੈ ਉਹਦੀ ਤੁਸੀਂ ਫੰਗੀਸਾਈਡ ਦੀ ਸਪਰੇਅ ਹਫ਼ਤੇ ਬਾਅਦ ਹਫ਼ਤੇ ਕਰਨੀ ਉਹ ਕਰਨੀ ਹੈ ਜੀ M45। ਜਾਂ ਤਾਂ ਤੁਸੀਂ M45 ਦੀ ਕਰ ਸਕਦੇ ਆ, ਜਾਂ ਹੋਰ ਵੀ ਮਾਰਕੀਟ 'ਚ ਬਹੁਤ ਫੰਗੀਸਾਈਡ ਵਗੈਰਾ ਮਿਲ ਜਾਂਦੀ ਹੈ, ਉਹ ਤੁਸੀਂ ਕਹਿ ਕੇ ਲੈ ਸਕਦੇ ਆ। ਬਸ ਹੋਰ ਤਾਂ ਕੋਈ ਰੋਗ ਇਹਦੇ 'ਤੇ ਆਉਂਦਾ ਹੈ ਨਹੀਂ ਜੀ, ਬਸ ਇਹੀ ਰੋਗ ਹੈ ਜੀ। ਬਾਕੀ ਇਹਦੇ 'ਤੇ ਜੇ ਤੁਸੀਂ ਕਰਨਾ ਚਾਹੁੰਦੇ ਆ ਤਾਂ ਕੋਈ ਟੋਨਿਕ ਵਗੈਰਾ ਕਰ ਸਕਦੇ ਆ, ਉਹਦੇ ਨਾਲ ਫਰੂਟਿੰਗ ਦੀ ਜ਼ਿਆਦਾ ਮਾਤਰਾ ਵੱਧ ਜਾਂਦੀ ਹੈ। ਫਰੂਟਿੰਗ ਜਾਂ ਮਰਜ਼ੀ ਤੁਸੀਂ ਆਪਣਾ ਇਹਦੇ 'ਤੇ ਫਿਰ ਤੋੜ ਲੈ ਸਕਦੇ ਹੋ। ਔਰ ਤੋੜਨੀ ਬੜੀ ਆਸਾਨ ਹੈ ਜੀ, ਇਹਦੀ ਡੰਡੀ ਮਤਲਬ ਮਜ਼ਬੂਤ ਨਹੀਂ ਹੈ ਜ਼ਿਆਦਾ, ਫਲ ਤੋੜਨ 'ਚ ਆਸਾਨੀ ਹੈ। ਕੋਈ ਪੇਡੇ ਨੂੰ ਮਤਲਬ ਬੂਟਿਆਂ ਨੂੰ ਕੋਈ ਵੀ ਤਕਲੀਫ ਹੁੰਦੀ ਨਹੀਂ, ਜਦੋਂ ਆਪਾਂ ਤੋੜਦੇ ਹਾਂ ਹਿਲਦਾ ਹੁਲਦਾ ਹੈ ਨਹੀਂ।
ਕਿਹੜੇ ਮਹੀਨੇ 'ਚ ਲਾਈ ਤੀ ਆਹ?
ਇਹਨੂੰ 2 ਮਹੀਨੇ ਹੋ ਗਏ ਜੀ, ਇਹ ਜਨਵਰੀ ਲਾ ਲਓ ਤੁਸੀਂ, ਜਨਵਰੀ ਦੀ ਸ਼ੁਰੂਆਤ ਜੀ ਵਿੱਚ ਲਾਈ ਤੀ।
ਕਿੰਨੀ ਜਗ੍ਹਾ ਲਾਈ ਵੀ ਬਾਈ?
ਇਹ 2 ਕਨਾਲਾਂ ਹੈ ਜੀ, 2 ਕਨਾਲ ਦੇ ਗੇਟ 'ਚ ਇਹ ਲਾਈ ਵੀ ਹੈ ਜੀ ਇੱਧਰ। ਬਾਕੀ ਠੀਕ ਹੈ ਜੀ, ਓਕੇ, ਧੰਨਵਾਦ। ਪੂਰੀ ਵੀਡੀਓ ਦੇਖਿਆ ਕਰੋ ਜੀ, ਤਾਂ ਕਿ ਤੁਹਾਨੂੰ ਹੋਰ ਇੱਦਾਂ ਦੀਆਂ ਜਾਣਕਾਰੀਆਂ ਦਈਏ ਅਸੀਂ। ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ। ਓਕੇ।